ਦੋਸਤੋ, ਪੰਜਾਬੀ ਟ੍ਰਿਬਿਊਨ ਦੇ ਵਿੱਚ 21 ਜੁਲਾਈ ਨੂੰ ਇੱਕ ਬਿਲਕੁਲ ਫਰੰਟ ਦੇ ਉੱਪਰ ਪਹਿਲੀ ਖਬਰ ਛਪੀ ਹੈ ਤੇ ਜਿਸ ਦਾ ਅਨੁਮਾਨ ਹੈ ਪੰਜਾਬ ਸਰਕਾਰ ਵੱਲੋਂ ਕਿਸਾਨਾਂ ਨੂੰ ਫਸਲੀ ਚੱਕਰ ਚੋਂ ਕੱਢਣ ਦੀ ਤਿਆਰੀ। ਇਸ ਖਬਰ ਨੂੰ ਪਹਿਲਾਂ ਆਪਾਂ ਹੂਬਹੂ ਪੜ੍ਹਦੇ ਹਾਂ ਤੇ ਫਿਰ ਉਸ ਤੋਂ ਬਾਅਦ ਜਿਹੜੇ ਵਿਸ਼ਲੇਸ਼ਣਕਾਰ ਨੇ ਉਹਨਾਂ ਦੇ ਨਜ਼ਰੀਏ ਤੋਂ ਵੇਖਦੇ ਹਾਂ ਕਿ ਇਸ ਦੇ ਪਿਛਲਾ ਸੱਚ ਹੈ ਕੀ। ਪਹਿਲਾਂ ਖਬਰ ਦੀ ਸੁਰਖੀ ਹੈ ਜੀ, ਬਦਲਵੀਆਂ ਫਸਲਾਂ ਦੀ ਕਾਸ਼ਤ ਲਈ ਮਿਲੇਗੀ ਪ੍ਰਤੀ ਹੈਕਟੇਅਰ 17,500 ਰੁਪਏ ਦੀ ਪ੍ਰੋਤਸਾਹਨ ਰਾਸ਼ੀ। ਪੰਜਾਬ ਸਰਕਾਰ ਨੇ ਧਰਤੀ ਹੇਠਲਾ ਪਾਣੀ ਬਚਾਉਣ, ਕਿਸਾਨਾਂ ਨੂੰ ਝੋਨੇ ਦੀ ਕਾਸ਼ਤ ਤੋਂ ਮੋੜਨ ਅਤੇ ਉਹਨਾਂ ਨੂੰ ਬਦਲਵੀਆਂ ਫਸਲਾਂ ਦੀ ਕਾਸ਼ਤ ਕਰਨ ਲਈ ਉਤਸ਼ਾਹਤ ਕਰਨ ਦੇ ਮਕਸਦ ਨਾਲ ਪ੍ਰਤੀ ਹੈਕਟੇਅਰ 17,500 ਰੁਪਏ ਪ੍ਰੋਤਸਾਹਨ ਰਾਸ਼ੀ ਦੇਣ ਦਾ ਫੈਸਲਾ ਕੀਤਾ ਹੈ। ਸੂਬਾ ਸਰਕਾਰ ਨੇ ਇਸ ਮੰਤਵ ਲਈ ਵਿੱਤੀ ਵਰ੍ਹੇ 2024-25 ਵਾਸਤੇ 299.87 ਕਰੋੜ ਰੁਪਏ ਰੱਖੇ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਖੇਤੀ ਵਿਭਿੰਨਤਾ ਲਈ ਖੇਤੀ ਮਹਿਕਮੇ ਨਾਲ ਵਿਚਾਰ ਚਰਚਾ ਕਰਨ ਮਗਰੋਂ ਇਸ ਬਾਰੇ ਨਿਰਦੇਸ਼ ਦਿੱਤੇ ਹਨ। ਪੰਜਾਬ ਦੇ ਖੇਤੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੇ ਇਹ ਜਾਣਕਾਰੀ ਸਾਂਝੀ ਕਰਦਿਆਂ ਦੱਸਿਆ ਕਿ ਕਿਸਾਨਾਂ ਨੂੰ ਝੋਨੇ ਦੀ ਕਾਸ਼ਤ ਤੋਂ ਮੋੜਾ ਦੇਣ ਲਈ ਅਤੇ ਹੋਰਨਾਂ ਫਸਲਾਂ ਹੇਠ ਰਕਬਾ ਵਧਾਉਣ ਲਈ ਇਹ ਫੈਸਲਾ ਲਿਆ ਗਿਆ ਹੈ। ਫਸਲੀ ਵਿਭਿੰਨਤਾ ਪ੍ਰੋਗਰਾਮ ਤਹਿਤ ਹੁਣ ਕਿਸਾਨ ਵੱਧ ਤੋਂ ਵੱਧ 5 ਹੈਕਟੇਅਰ ਰਕਬੇ 'ਤੇ ਇਸ ਸਕੀਮ ਦਾ ਲਾਭ ਲੈ ਸਕਣਗੇ ਅਤੇ ਪ੍ਰੋਤਸਾਹਨ ਰਾਸ਼ੀ ਸਿੱਧਾ ਲਾਭਪਾਤਰੀ ਕਿਸਾਨਾਂ ਦੇ ਬੈਂਕ ਖਾਤਿਆਂ ਵਿੱਚ ਦੋ ਬਰਾਬਰ ਕਿਸ਼ਤਾਂ ਵਿੱਚ ਪਾਈ ਜਾਏਗੀ। ਪਹਿਲੀ ਕਿਸ਼ਤ ਡਿਜੀਟਲ ਕ੍ਰੌਪ ਸਰਵੇ ਅਤੇ ਕ੍ਰਿਸ਼ੀ ਮੈਪਰ ਐਪ ਰਾਹੀਂ ਤਸਦੀਕ ਹੋਣ ਉਪਰੰਤ ਅਤੇ ਦੂਜੀ ਕਿਸ਼ਤ ਫਸਲ ਵੱਢਣ ਤੋਂ ਤੁਰੰਤ ਬਾਅਦ ਖਾਤਿਆਂ ਵਿੱਚ ਪਾ ਦਿੱਤੀ ਜਾਵੇਗੀ। ਖੇਤੀ ਮੰਤਰੀ ਖੁੱਡੀਆਂ ਨੇ ਕਿਹਾ ਕਿ ਪੰਜਾਬ ਨੇ ਦੇਸ਼ ਨੂੰ ਖੁਰਾਕ ਸੁਰੱਖਿਆ ਵਿੱਚ ਆਤਮ ਨਿਰਭਰ ਬਣਾਉਣ ਮੋਹਰੀ ਭੂਮਿਕਾ ਨਿਭਾਈ ਹੈ ਅਤੇ ਪੰਜਾਬ ਵਿੱਚ ਝੋਨੇ ਦੀ ਕਾਸ਼ਤ ਕਾਰਨ ਸਿੰਚਾਈ ਲਈ ਟਿਊਬਵੈੱਲਾਂ 'ਤੇ ਨਿਰਭਰਤਾ ਵਧੀ ਹੈ, ਜਿਸ ਦਾ ਨਤੀਜਾ ਇਹ ਨਿਕਲਿਆ ਹੈ ਕਿ ਪੰਜਾਬ ਵਿੱਚ ਜ਼ਮੀਨ ਹੇਠਲੇ ਪਾਣੀ ਦਾ ਪੱਧਰ ਹੇਠਾਂ ਚਲਾ ਗਿਆ ਹੈ। ਖੁੱਡੀਆਂ ਨੇ ਦੱਸਿਆ ਕਿ ਪੰਜਾਬ ਸਰਕਾਰ ਨੇ ਸੂਬੇ ਦੇ ਸਾਰੇ ਜ਼ਿਲ੍ਹਿਆਂ ਵਿੱਚ ਨਵੇਂ ਸਿਰਿਓਂ ਉਲੀਕੇ ਗਏ ਫਸਲੀ ਵਿਭਿੰਨਤਾ ਪ੍ਰੋਗਰਾਮ CDP ਨੂੰ ਲਾਗੂ ਕਰਨ ਦਾ ਫੈਸਲਾ ਲਿਆ ਹੈ, ਜਿਸ ਤਹਿਤ ਪਛਾਣ ਕੀਤੇ ਗਏ ਜ਼ਿਲ੍ਹਿਆਂ ਵਿੱਚ ਪਾਣੀ ਦੀ ਘਾਟ ਵਾਲੇ ਬਲਾਕਾਂ ਨੂੰ ਤਰਜੀਹ ਦਿੱਤੀ ਜਾਵੇਗੀ। ਇਹ ਸੀ ਦੋਸਤੋ ਖਬਰ। ਤੇ ਹੁਣ ਜਿਹੜੇ ਵਿਸ਼ਲੇਸ਼ਕ ਨੇ ਉਹਨਾਂ ਨੇ ਇਸ ਦਾ ਵਿਸ਼ਲੇਸ਼ਣ ਕਿਵੇਂ ਕੀਤਾ ਹੈ ਤੇ ਉਸ ਦੇ ਜਿਹੜੇ ਕੁਝ ਉਹਨਾਂ ਨੇ ਨੁਕਤੇ ਉਠਾਏ ਨੇ, ਉਹ ਤੁਹਾਡੇ ਨਾਲ ਸਾਂਝੇ ਕਰਦੇ ਹਾਂ। ਦਰਅਸਲ ਦੋਸਤੋ, ਇਹ ਸਕੀਮ ਸੈਂਟਰ ਸਰਕਾਰ ਵੱਲੋਂ ਸੁਝਾਈ ਗਈ ਹੈ, ਜਿਸ ਦੇ ਵਿੱਚ ਪੰਜਾਬ, ਹਰਿਆਣਾ ਤੇ ਯੂਪੀ ਦੇ ਸੱਤ ਜ਼ਿਲ੍ਹੇ ਆਉਂਦੇ ਹੈ, ਜਿਨ੍ਹਾਂ ਉੱਤੇ ਸਕੀਮ ਲਾਗੂ ਕਰਨੀ ਹੈ। ਤੇ ਇਹਦੇ ਪਿੱਛੇ ਦਲੀਲ ਇਹ ਹੈ ਕਿ ਚਾਵਲ ਬਹੁਤ ਹੋ ਗਿਆ, ਚਾਵਲ ਦੀ ਪ੍ਰੋਡਕਸ਼ਨ ਬਹੁਤ ਹੈ, ਬਹੁਤ ਪਿਆ ਹੈ, ਕਣਕ ਦੀ ਬਿਲਕੁਲ ਦਿੱਕਤ ਹੈ। ਇਸ ਲਈ ਜਿਹੜਾ ਚਾਵਲ ਥੱਲੇ ਰਕਬਾ ਘਟਾਇਆ ਜਾਵੇ ਤੇ ਨਾਲ ਨਾਲ ਉਹਦੇ ਨਾਲ ਜਿਹੜਾ ਇਹਨਾਂ ਖਾਸ ਤੌਰ 'ਤੇ ਪੰਜਾਬ, ਹਰਿਆਣਾ ਤੇ ਸੱਤ ਜ਼ਿਲ੍ਹੇ ਜਿਹੜੇ ਯੂਪੀ ਦੇ ਹੈ, ਇਹਨਾਂ ਦੇ ਵਿੱਚ ਪਾਣੀ ਦਾ ਪੱਧਰ ਨੀਵਾਂ ਹੋ ਰਿਹਾ, ਜਿਹੜਾ ਚਿੰਤਾਜਨਕ ਹੈ, ਤੇ ਉਸ ਨੂੰ ਵੀ ਉਸ ਸਮੱਸਿਆ ਦਾ ਵੀ ਇਹ ਹੱਲ ਹੈ। ਇਹਦੇ ਵਿੱਚ ਜਿਹੜਾ ਹੈਗਾ 60% ਸੈਂਟਰ ਸਰਕਾਰ ਨੇ ਆਪਣਾ ਜਿਹੜਾ ਰਾਸ਼ੀ ਦੇਣੀ ਹੈ ਤੇ 40% ਸੂਬਾ ਸਰਕਾਰਾਂ ਨੇ। ਅਸਲ ਵਿੱਚ ਇਹ ਤਜਵੀਜ਼ ਅਪ੍ਰੈਲ ਮਹੀਨੇ ਦੇ ਵਿੱਚ ਆਈ ਹੈ ਇਹ ਫਾਈਲ, ਤੇ ਜਿਸ ਦੇ ਵਿੱਚ ਰਾਖਵਾਂ ਪੈਸਾ, ਜਿਵੇਂ ਖਬਰ ਦੇ ਵਿੱਚ ਵੀ ਜ਼ਿਕਰ ਕੀਤਾ, ਲਗਭਗ ਆਪਾਂ ਰਾਊਂਡ ਫਿਗਰ 'ਚ ਗੱਲ ਕਰੀਏ 290 ਕਰੋੜ ਰੁਪਈਆ ਇਹਦੇ ਲਈ ਆ ਚੁੱਕਿਆ ਹੈ। ਤੇ ਇਹਦੇ ਵਿੱਚ ਤਜਵੀਜ਼ ਇਹ ਸੀ ਕਿ ਕਿਸਾਨ ਨੇ ਜੇ ਫਾਰਮ ਵਿਖਾਉਣਾ ਸੀ ਕਿ ਮੈਂ ਇੰਨਾ ਝੋਨਾ ਅੱਗੇ ਨਾਲੋਂ ਘੱਟ ਕਰ ਲਿਆ, ਤੇ ਉਸ ਦੇ ਆਧਾਰ 'ਤੇ ਉਹਨੂੰ ਜਿਹੜੀ ਹੈਗੀ ਹੈ ਪ੍ਰੋਤਸਾਹਨ ਰਾਸ਼ੀ ਮਿਲਣੀ ਸੀ। ਪਰ ਹੋਇਆ ਕੀ ਵੀ ਇਹ ਬਹੁਤ ਦੇਰ ਹੋ ਗਈ। ਹੁਣ ਵੇਖੋ ਤੁਸੀਂ, 21 ਜੁਲਾਈ ਨੂੰ ਇਹਦੀ ਖਬਰ ਬਾਹਰ ਆਉਂਦੀ ਹੈ, ਜਦੋਂ ਕਿ ਝੋਨਾ ਤਕਰੀਬਨ ਸਾਰਾ ਲੱਗ ਚੁੱਕਾ ਹੈ। ਜੇ 1 ਅਪ੍ਰੈਲ ਨੂੰ ਇਸ ਦੇ ਉੱਤੇ ਵਿਚਾਰ ਕੀਤੀ ਜਾਂਦੀ, ਇਹਨੂੰ ਪ੍ਰਚਾਰ ਕੀਤਾ ਜਾਂਦਾ, ਤਾਂ ਉਸ ਤੋਂ ਬਾਅਦ ਹੀ ਜਿਹੜੀ ਕਿਸਾਨਾਂ ਨੇ ਹਾਲੇ ਪਨੀਰੀ ਵੀ ਲਾਉਣੀ ਸੀਗੀ, ਤਾਂ ਜ਼ਰੂਰ ਕੁਛ ਨਾ ਕੁਛ ਇਹਦੇ ਵਿੱਚੋਂ ਫਰਕ ਪੈਂਦਾ। ਤੇ ਇਹਦੇ ਉੱਤੇ ਜਿਹੜਾ ਟੀਚਾ ਰੱਖਿਆ ਗਿਆ ਸੀ, ਉਹ ਇਹ ਸੀਗਾ ਬਈ 5% ਰਕਬਾ ਇਸ ਸਾਲ ਘਟਾਇਆ ਜਾਏਗਾ। ਤੇ ਪੰਜਾਬ ਦੇ ਵਿੱਚ ਲਗਭਗ 30 ਲੱਖ ਹੈਕਟੇਅਰ ਝੋਨਾ ਅਨੁਮਾਨਿਤ ਲਾਇਆ ਜਾਂਦਾ, ਤੇ ਉਹਦੇ ਵਿੱਚੋਂ ਜੇ ਅਸੀਂ 5% ਕਰਾਉਂਦੇ ਹਾਂ ਤਾਂ 1.5 ਲੱਖ ਹੈਕਟੇਅਰ ਜਿਹੜਾ ਝੋਨਾ ਘਟਣਾ ਸੀ। ਤੇ ਪਰ ਮਾਹਿਰੀਨ ਨੇ ਦੱਸਿਆ ਕਿ ਰਿਪੋਰਟਾਂ ਇਹ ਦੱਸਦੀਆਂ ਵੀ ਇਸ ਵਾਰ ਜਿਹੜਾ ਉਹ 30 ਲੱਖ ਸੀ, ਉਸ ਤੋਂ ਵੀ 1 ਲੱਖ ਹੈਕਟੇਅਰ ਹੋਰ ਵੱਧ ਗਿਆ ਤੇ 31 ਲੱਖ ਹੋ ਗਿਆ। ਇਸ ਤਰੀਕੇ ਨਾਲ ਵੇਖੀਏ ਵੀ ਜਿਹੜਾ ਟੀਚਾ ਮਿੱਥਿਆ ਗਿਆ ਸੀ, ਉਸ ਤੋਂ 2.5 ਲੱਖ ਜਿਹੜਾ ਹੈਕਟੇਅਰ ਆ ਉਹ ਝੋਨੇ ਦੀ ਕਾਸ਼ਤ ਜ਼ਿਆਦਾ ਹੋ ਗਈ ਹੈ। ਸੋ ਇਸ ਕਰਕੇ ਇਹਦੇ ਨਾਲ ਸਮੱਸਿਆਵਾਂ ਹੋਰ ਵੀ ਗੰਭੀਰ ਹੋਣਗੀਆਂ। ਪਾਣੀ ਦੀ ਸਮੱਸਿਆ ਹੈ, ਮੌਨਸੂਨ ਵੀ ਮੂੰਹ ਮੋੜੀ ਬੈਠੀ ਹੈ, ਤੇ ਦੂਸਰੇ ਪਾਸੇ ਫਿਰ ਅੱਗੇ ਜਾ ਕੇ ਜਿਹੜੀ ਹੈਗੀ ਹੈ 2.5 ਲੱਖ ਹੈਕਟੇਅਰ ਝੋਨੇ ਦੀ ਪਰਾਲੀ ਵੀ ਆਪਣੇ ਆਪ ਦੇ ਵਿੱਚ ਇੱਕ ਸਮੱਸਿਆ ਬਣੇਗੀ।
ਸੋ ਜੇ ਇਹ ਸਮੇਂ ਸਿਰ ਤਜਵੀਜ਼ ਨੂੰ ਕਿਸਾਨਾਂ ਵਿੱਚ ਪੇਸ਼ ਕੀਤਾ ਜਾਂਦਾ, ਕਰਨਾ ਬਣਦਾ ਸੀ, ਤਾਂ ਯਕੀਨਨ ਕੁਛ ਨਾ ਕੁਛ ਰਕਬਾ ਘੱਟ ਜਾਂਦਾ, ਕਿਸਾਨ ਸੋਚਦੇ। ਉਹਦੇ ਲਈ ਵੀ ਚਾਹੀਦਾ ਸੀ ਉਸ ਵੇਲੇ ਖੇਤੀ ਮਾਹਰਾਂ ਨਾਲ ਗੱਲਬਾਤ ਕੀਤੀ ਜਾਂਦੀ ਅਤੇ ਇੱਕ ਗੱਲ ਬਦਲਾਅ ਦੇਣੀ ਵੀ ਜੇ ਅਸੀਂ ਝੋਨੇ ਨੂੰ ਘਟਾਉਣਾ ਤਾਂ ਉਸ ਤੋਂ ਬਾਅਦ ਉਸ ਖੇਤਰ ਵਿੱਚ ਕਿਹੜੀ ਫਸਲ ਲਿਆਂਦੀ ਜਾਵੇ, ਉਹ ਫਸਲ ਪੰਜਾਬ ਦੇ ਕਿਸ ਇਲਾਕੇ ਲਈ ਕਿਹੜੀ ਢੁਕਵੀਂ ਹੈ ਅਤੇ ਉਹਦੇ ਵਿੱਚ ਅੱਗੇ ਮੰਡੀਕਰਨ ਦੀ ਕੀ ਵਿਵਸਥਾ ਹੈਗੀ ਹੈ, ਕਿਉਂਕਿ ਨਵੀਂ ਫਸਲ ਜਦੋਂ ਅਸੀਂ ਬੀਜਦੇ ਹਾਂ, ਉਹਦੇ ਲਈ ਮਸ਼ੀਨਰੀ ਵੀ ਵੱਖਰੀ ਚਾਹੀਦੀ ਹੈ, ਉਹਦੇ ਲਈ ਬੀਜ ਵੀ ਨਵੇਂ ਚਾਹੀਦੇ ਹੈਗੇ ਆ, ਹੋਰ ਬਹੁਤ ਸਾਰਾ ਜਿਹੜਾ ਇਨਫਰਾਸਟਰਕਚਰ ਹੈ ਉਹਦੀ ਲੋੜ ਪੈਂਦੀ ਹੈ। ਇਸ ਕਰਕੇ ਇਹ ਮਸਲਾ ਕਾਫੀ ਜਿਹੜਾ ਹੈਗਾ ਉਲਝਣ ਵਾਲਾ ਹੈ। ਅਤੇ ਅਸੀਂ ਉਸ ਖਬਰ ਦੇ ਵਿੱਚ ਵੇਖਿਆ ਵੀ ਇਹ ਜਿਹੜਾ 2024-25 ਸੈਸ਼ਨ ਦੇ ਲਈ ਇਹ ਪਲਾਨ ਹੈ ਅਤੇ ਉਹ ਤਕਰੀਬਨ, ਕਿਉਂਕਿ 1 ਅਪ੍ਰੈਲ ਤੋਂ ਉਹ ਸੈਸ਼ਨ ਸ਼ੁਰੂ ਹੁੰਦਾ ਅਤੇ 31 ਮਾਰਚ ਤੱਕ ਚੱਲਣਾ ਹੁੰਦਾ, ਉਹਦੇ ਵਿੱਚ ਸਾਡਾ ਜਿਹੜੀ ਅਸੀਂ ਡਾਇਵਰਸੀਫਿਕੇਸ਼ਨ ਕਰ ਸਕਦੇ ਸੀ, ਵਿਭਿੰਨਤਾ ਲਿਆ ਸਕਦੇ ਸੀ, ਉਹ ਸਿਰਫ ਝੋਨੇ ਲਈ ਹੈ ਅਤੇ ਝੋਨਾ ਤਕਰੀਬਨ ਲੱਗ ਚੁੱਕਾ ਹੈ। ਇਸ ਕਰਕੇ ਇਹ ਇਉਂ ਲੱਗਦਾ ਵੀ ਇੱਕ ਜਿਵੇਂ ਵੇਲੇ ਦੀ ਨਵਾਜ਼ ਅਤੇ ਕੁਵੇਲੇ ਦੀਆਂ ਟੱਕਰਾਂ। ਚਾਹੀਦਾ ਇਹ ਹੈ ਕਿ ਸਰਕਾਰ ਨੂੰ ਇਸ ਤਰ੍ਹਾਂ ਦੀਆਂ ਜਿੰਨੀਆਂ ਵੀ ਸਕੀਮਾਂ ਹੈਗੀਆਂ, ਉਹਨਾਂ ਤੋਂ ਪਹਿਲਾਂ ਜਲਦੀ ਦੇ ਵਿੱਚ ਮਾਹਰੀਨ ਨਾਲ ਗੱਲਬਾਤ ਕੀਤੀ ਜਾਵੇ, ਸਾਡੇ ਕੋਲ ਅਰਥ ਸ਼ਾਸਤਰੀ ਨੇ, ਉਹਨਾਂ ਨਾਲ ਗੱਲ ਕੀਤੀ ਜਾਵੇ। ਸਾਡਾ ਜਿਹੜਾ ਪੰਜਾਬ ਹੈ, ਇਹਦੀ ਜਿਹੜਾ ਮੁੱਖ ਕਿੱਤਾ ਖੇਤੀਬਾੜੀ ਹੈ, ਇਸ ਕਰਕੇ ਜਿਹੜੀ ਖੇਤੀ ਨੀਤੀ ਹੈ ਉਹਨੂੰ ਸੁਚਾਰੂ ਢੰਗ ਨਾਲ ਮਤਲਬ ਬਣਾ ਕੇ ਉਹਨੂੰ ਉਸ ਤਰੀਕੇ ਨਾਲ ਐਪਲੀਕੇਬਲ ਕੀਤਾ ਜਾਵੇ ਤਾਂ ਫਿਰ ਹੀ ਇਹਨਾਂ ਸਕੀਮਾਂ ਦਾ ਕੋਈ ਫਾਇਦਾ ਹੋ ਸਕਦਾ। ਹੁਣ ਵੇਖੋ, ਜਿਹੜਾ ਹੈਗਾ ਸਾਡੇ ਕੋਲ ਲਗਭਗ 2,90,000, ਸੋਰੀ, 290 ਕਰੋੜ ਜਿਹੜਾ ਰੁਪਈਆ ਆਇਆ, ਉਹਦੇ ਵਿੱਚੋਂ ਸੈਂਟਰ ਦਾ ਹਿੱਸਾ ਕਿੰਨਾ ਆਇਆ? ਜੇ ਅਸੀਂ 60% ਨਾਲ ਗੱਲ ਕਰੀਏ ਤਾਂ ਲਗਭਗ 175 ਕਰੋੜ ਬਣਦਾ ਅਤੇ ਜੇ ਉਹ ਇਸ ਸਮੇਂ ਦੇ ਵਿੱਚ ਝੋਨੇ ਦੇ ਵਿੱਚ ਨਹੀਂ ਵਰਤਿਆ ਜਾਂਦਾ ਤਾਂ ਉਹ ਲੈਪਸ ਹੋਣ ਵਾਲੀ ਗੱਲ ਹੈ। ਉਹ ਤਰੀਕੇ ਨਾਲ ਇੱਕ ਵਾਰੀ ਮਿੱਟੀ ਸੁਆਹ ਬਣਨ ਵਾਲੀ ਗੱਲ ਆ, ਉਹ ਕਦੋਂ ਆਏਗਾ, ਸੈਂਟਰ ਕਿਵੇਂ ਉਹਨੂੰ ਸਪਲਾਈ ਕਰੇਗਾ? ਇਸ ਕਰਕੇ ਇਹ ਬੜੇ ਹੀ ਗੰਭੀਰ ਮਸਲਾ ਹੈ। ਇਹਨੂੰ ਪਤਾ ਨਹੀਂ ਕਿਉਂ ਕਿਸ ਤਰੀਕੇ ਨਾਲ ਸਾਡੇ ਖੇਤੀਬਾੜੀ ਮੰਤਰੀ ਬੜੇ ਸਿਆਣੇ ਨੇ ਔਰ ਮੁੱਖ ਮੰਤਰੀ ਉਹ ਵੀ ਮਤਲਬ ਜਿਹੜਾ ਹੈਗਾ ਇਸ ਮਾਮਲੇ ਵਿੱਚ ਪਹਿਲ ਦੇ ਆਧਾਰ ਦੇ ਉੱਤੇ ਖੇਤੀਬਾੜੀ ਨੂੰ ਪ੍ਰੋਤਸਾਹਨ ਕਰਨ ਦੇ ਵਿੱਚ ਲੱਗੇ ਹੋਏ ਨੇ, ਪਰ ਕਿੱਥੇ ਗਲਤੀ ਰਹਿ ਗਈ, ਇਹ ਘੋਖਣ ਵਾਲੀ ਗੱਲ ਹੈ, ਇਹ ਪਰਖਣ ਵਾਲੀ ਗੱਲ ਹੈ ਕਿ ਜਿਹੜੀ ਸਮੇਂ ਸਿਰ ਜੇ ਸ਼ਾਇਦ ਇਹ ਸਟੈਪ ਚੱਕਿਆ ਹੁੰਦਾ ਤਾਂ ਇਸ ਦੇ ਜਿਹੜੇ ਚੰਗੇ ਨਤੀਜੇ ਨਿਕਲਣੇ ਸੀ। ਅਤੇ ਬਾਕੀ ਤੁਹਾਡੇ ਕੀ ਵਿਚਾਰ ਹੈ ਇਹਦੇ ਬਾਰੇ ਤੁਸੀਂ ਦੱਸਣਾ। ਬਹੁਤ ਬਹੁਤ ਧੰਨਵਾਦ।